ਮਾਤਾ ਮਨਸਾ ਦੇਵੀ ਮਹਿਲਾ ਮੰਡਲ ਵੱਲੋਂ ਮਾਤਾ ਮਨਸਾ ਦੇਵੀ ਮੰਦਿਰ ਸਤਨਾਮਪੁਰਾ ਵਿਖੇ ਨਵੇਂ ਸਾਲ ਦੇ ਉਪਲਕਸ਼ ਵਿੱਚ ਮਾਤਾ ਦੀ ਚੌਂਕੀ ਕਰਵਾਈ ਗਈ। ਇਸ ਮੌਕੇ ਤੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਅਤੇ ਉਹਨਾਂ ਦੀ ਧਰਮ ਪਤਨੀ ਸਮਾਜ ਸੇਵਕਾ ਅਨੀਤਾ ਸੋਮ ਪ੍ਰਕਾਸ਼ ਕੈਂਥ ਅਤੇ ਕੌਂਸਲਰ ਪਰਮਜੀਤ ਖੁਰਾਨਾ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਖੁਸ਼ੀਆਂ ਪਾਵੇ ਮਾਂ ਸ਼ੇਰਾਂ ਵਾਲੀ, ਮਾਂ ਮੇਰਾ ਵਾਲੀ, ਮਾਂ ਆਪ ਬੁਲਾਵੇ, ਮਾਂ ਖੁਸ਼ੀਆਂ ਪਾਵੇ, ਮਾਂ ਭਰੇ ਭੰਡਾਰੇ, ਮਾਂ ਮੇਰਾ ਕਰਦੀ। ਜੈਕਾਰਾ ਏ ਮੇਰੀ ਭਵਨਾਂ ਵਾਲੀ ਮਈਆ ਜੀ ਦਾ।
ਚੁੱਪ ਚੁੱਪ ਚੁੱਪ।
ਹਾਂਜੀ ਸਰ, ਸਾਹਮਣੇ ਜੀ। ਹਾਂਜੀ, ਸਾਹਮਣੇ ਜੀ ਹੋ ਜਾਓ, ਇੱਧਰ ਫੇਸ ਕਰ ਲਓ ਜੀ, ਫੇਸ ਘੁਮਾ ਲਾ।
ਮਾਧੁਰੀ ਆ ਜਾਓ ਇੱਧਰ।
करते हैं, ऐसे नहीं करते।
ਸਾਹਮਣੇ ਦੇਖੋ ਜੀ। ਹਾਂਜੀ।
ਮਾਲਿਆਦਿ ਮਾਲत्यादि प्रभोभयाहृतानि साम्राज्यं भूज्यं स्वराज्यं वैराज्यं पारमेष्टराज्यं महाराज्यमाधिपत्यं समन्तव्यायुषा सार्वभौमः सर्वाशान्तरादा श्री प्रत्यक्ष दीपाय नमो नमः। बटुक भैरवाय नमो नमः।
ਜੈਕਾਰਾ ਏ ਮਨਸਾ ਦੇਵੀ ਮਈਆ ਜੀ ਦਾ। ਏ ਮਾਈ ਮੇਰੀ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ।
ਨਮਸਤੇ ਜਯੰਤੀ ਮੰਗਲਾ ਕਾਲੀ ਭద్ਰਕਾਲੀ ਕਪਾਲੀ ਦੁਰਗਾ ਸਮਾ ਸ਼ਿਵਾ ਦਾਤਰੀ ਸਵਾਹਾ ਸੁਧਾ ਨਮਸਤੇ। ਤੁਮ ਦੇਵੀ ਚਾਮੁੰਡੇ ਜੈ ਭੂਤਾਰਥਹਰਣੀ ਜੈ ਸਰਵਗਤੇ ਦੇਵੀ ਕਾਲਰਾਤਰੀ ਨਮੋਸਤੁਤੇ। ਓਮ ਨਾਭ్యాం ਅੰਤਰਿక్షం శ్రేష్టోః సమవర్తదాపదిభ్యాం భూతసహస్రోత్రాన్ తథా లోకాన్ కల్పన్నాశ్రీస్తే లక్ష్మీప్రియాం బహురాత్రి పార్శ్వైరహండూపవిష్ణో వ్యాతం మాస్మిగణమగణం సర్వలోకమంగళం హరి ఓం.
नहीं।
ప్రత్యక్ష దీపాయ నమో నమః. వక్షభోజం నివేదయామి. వక్షభోజాంతి.
ਨੂੰ ਜੈ ਮਾਤਾ ਦੀ। ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਅੱਜ ਮਨਸਾ ਦੇਵੀ ਮੰਦਿਰ ਦੇ ਵਿੱਚ ਪਹਿਲੀ ਵਾਰੀ ਮਹਿਲਾ ਮਨਸਾ ਦੇਵੀ ਮਹਿਲਾ ਮੰਡਲ ਵੱਲੋਂ ਮਹਾਮਾਈ ਦੀ ਚੌਂਕੀ ਕਰਵਾ ਰਹੇ ਹਾਂ ਤੇ ਸਾਰਿਆਂ ਦੀ ਅਸੀਂ ਇਹੀ ਸਾਡੀ ਤਮੰਨਾ ਆ ਕਿ ਭਗਵਾਨ ਕਰੇ, ਮਾਤਾ ਰਾਣੀ ਕਰੇ ਕਿ ਸਾਰਿਆਂ ਲਈ ਨਵਾਂ ਸਾਲ ਦੋ ਹਜ਼ਾਰ ਪੱਚੀ ਬਹੁਤ ਹੀ ਖੁਸ਼ੀਆਂ ਭਰਿਆ ਸਿੱਧ ਹੋਵੇ, ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ, ਮਾਤਾ ਰਾਣੀ ਸਾਰਿਆਂ ਤੇ ਮਿਹਰ ਦਾ ਹੱਥ ਰੱਖੇ। ਪਹਿਲੀ ਵਾਰ ਸਾਡੇ ਇੱਥੇ ਮਹਾਮਾਈ ਦੀ ਚੌਂਕੀ ਹੋ ਰਹੀ ਹੈ। ਇਹ ਸਾਡੇ ਸੁਮਨ ਭੈਣ ਜੀ ਦੇ ਸਦਕੇ। ਪਹਿਲਾਂ ਵੀ ਦੋ ਤਿੰਨ ਪ੍ਰੋਗਰਾਮ ਕਰਾਏ ਇਹਨਾਂ ਨੇ, ਬਹੁਤ ਹੀ ਵਧੀਆ ਹੋਏ, ਸਾਰਿਆਂ ਨੇ ਪਸੰਦ ਕੀਤੇ ਆ। ਕਹਿੰਦੇ ਹੁੰਦੇ ਕਰਨ ਵਾਲਾ ਪਰਮਾਤਮਾ, ਕਰਨ ਵਾਲੀ ਮਹਾਮਾਈ, ਕੋਈ ਨਾ ਕੋਈ ਜਰੀਆ ਤਾਂ ਬਣਦਾ, ਕੋਈ ਨਾ ਕੋਈ ਸਾਧਨ ਹੀ, ਕਿਉਂਕਿ ਉਹ ਆਪਣੇ ਆਪ ਤਾਂ ਸਾਹਮਣੇ ਆ ਕੇ ਕਰ ਨਹੀਂ ਸਕਦੇ ਹੈਗੇ। ਤੇ ਅੱਜ ਬਹੁਤ ਹੀ ਖੁਸ਼ੀ ਆ, ਸਾਡੇ ਬਾਹਰ ਬਾਹਰ ਮੰਦਰ ਦੇ ਚੌਂਕੀ ਹੋ ਰਹੀ ਹੈ, ਇੰਨਾ ਆਨੰਦ ਆ ਰਿਹਾ, ਸਾਰੇ ਝੂਮ ਝੂਮ ਕੇ ਨੱਚ ਰਹੇ ਆ। ਮਾਤਾ ਰਾਣੀ ਸਭ ਦੀਆਂ ਆਸਾਂ ਪੂਰੀਆਂ ਕਰੇ, ਸਭ ਲਈ ਵਧੀਆ ਸਾਲ ਚੜੇ, ਸਭ ਨੂੰ ਜੈ ਮਾਤਾ ਦੀ।
ਅੱਜ ਨਵੇਂ ਸਾਲ ਦੋ ਹਜ਼ਾਰ ਪੱਚੀ ਦੇ ਸ਼ੁਭ ਆਰੰਭ ਦੇ ਵਿੱਚ ਬਹੁਤ ਹੀ ਪ੍ਰਾਚੀਨ ਮੰਦਿਰ ਵਾਰਡ ਨੰਬਰ ਅੜਤਾਲੀ ਵਿੱਚ ਮਾਤਾ ਮਨਸਾ ਦੇਵੀ ਦੇ ਦਰਬਾਰ ਦੇ ਵਿੱਚ ਅੱਜ ਚੌਂਕੀ ਦਾ ਆਗਾਜ਼ ਆਗਾਜ਼ ਕੀਤਾ ਗਿਆ। ਇੱਥੇ ਸਾਰੇ ਸ਼ਰਧਾਲੂਆਂ ਨੇ ਨਵੇਂ ਸਾਲ ਦੀਆਂ ਸ਼ੁਭ ਕਾਮਨਾਵਾਂ ਦਿੱਤੀਆਂ ਅਤੇ ਨਵੇਂ ਸਾਲ ਸਾਰਿਆਂ ਲਈ, ਵਾਰਡ ਲਈ, ਫਗਵਾੜਾ ਵਾਸੀਆਂ ਲਈ, ਸ਼ਹਿਰ ਵਾਸੀਆਂ ਲਈ, ਦੇਸ਼ ਵਾਸੀਆਂ ਲਈ, ਦੇਸ਼ ਦੇ ਪੰਜਾਬੀਆਂ ਲਈ, ਸਾਰਿਆਂ ਲਈ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ। ਦੋ ਹਜ਼ਾਰ ਪੱਚੀ ਦੀਆਂ ਸ਼ੁਭ ਕਾਮਨਾਵਾਂ ਮੇਰੇ ਵੱਲੋਂ ਫੇਰ ਇੱਕ ਵਾਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ।
ਨਵੇਂ ਸਾਲ ਦੇ ਆਉਣ ਦੀਆਂ ਖੁਸ਼ੀਆਂ ਦੇ ਵਿੱਚ ਅੱਜ ਸ਼ਹਿਰ ਦੇ ਵਿੱਚ ਮਨਸਾ ਦੇਵੀ ਮੰਦਿਰ ਦੇ ਵਿੱਚ ਮਹਿਲਾ ਮਨਸਾ ਮੰਦਿਰ ਕਮੇਟੀ ਵੱਲੋਂ ਜਿਹੜਾ ਕੀਰਤਨ ਕਰਾਇਆ ਗਿਆ ਹੈ ਔਰ ਇਹ ਨਵੇਂ ਸਾਲ ਦੀਆਂ ਖੁਸ਼ੀਆਂ ਦੀ ਪ੍ਰਾਪਤੀ ਲਈ ਕਰਾਇਆ ਗਿਆ ਹੈ ਔਰ ਮਾਤਾ ਰਾਣੀ ਅੱਗੇ ਇਹੀ ਅਰਦਾਸ ਹੈ ਕਿ ਇਹ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਇਹਨਾਂ ਦੇ ਪਰਿਵਾਰ ਖੁਸ਼ਹਾਲ ਹੋਣ ਔਰ ਇਹ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਮੰਦਿਰ ਦੇ ਵਿੱਚ ਸੇਵਾ ਕਰਦੇ ਰਹਿਣ। ਮੇਰੇ ਵੱਲੋਂ ਇਹੀ ਮਾਤਾ ਰਾਣੀ ਅੱਗੇ ਅਰਦਾਸ ਹੈ। ਆਓ ਸਾਰੇ ਜਣੇ ਅਰਦਾਸ ਕਰੀਏ, ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਜੈ ਮਾਤਾ ਦੀ। ਜੈ ਮਾਤਾ।
ਸਾਲ ਦੋ ਹਜ਼ਾਰ ਪੱਚੀ ਦਾ ਸ਼ੁਭ ਆਗਮਨ ਫਗਵਾੜੇ ਦੀ ਪਵਿੱਤਰ ਮੰਦਰ ਮਾਨਸਾ ਦੇਵੀ ਮੰਦਰ ਵਿੱਚ ਕੀਰਤਨ ਕਰਵਾਇਆ ਜਾ ਰਿਹਾ ਹੈ। ਮਾਤਾ ਦੇ ਚਰਨਾਂ 'ਚ ਅਰਦਾਸ ਕਿ ਸਾਰੇ ਫਗਵਾੜਾ ਵਾਸੀਆਂ, ਸਾਰੇ ਦੇਸ਼ ਵਾਸੀਆਂ ਦੇ ਖੁਸ਼ੀਆਂ ਮਿਲਣ, ਸਾਰੇ ਤਰੱਕੀ ਕਰਨ, ਸਾਰੇ ਖੁਸ਼ਹਾਲ ਹੋਣ, ਸਭ ਦੀ ਚੰਗੀ ਸਿਹਤ ਹੋਵੇ ਔਰ ਸਾਰੇ ਤਰੱਕੀ ਕਰਨ ਤੇ ਖੁਸ਼ਹਾਲੀ ਪ੍ਰਾਪਤ ਕਰਨ। ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ।
ਜੈ ਮਾਤਾ ਦੀ।